ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਸਾਰੇ ਪੰਥ ਦੀਆਂ ਨਿਗਾਹਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟਿਕੀਆਂ ਹੋਈਆਂ ਹਨ। ਸਿੰਘ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀ ਫੈਸਲਾ ਸੁਣਾਉਣਗੇ? ਉਹਨਾਂ ਦਾ ਫੈਸਲਾ ਪੰਥ ਦੀ ਤਰਜਮਾਨੀ ਕਰਨ ਵਾਲਾ ਹੋਵੇਗਾ ਜਾਂ ਮੁੜ ਸਿਆਸੀ ਦਬਾਅ ਦਾ ਸ਼ਿਕਾਰ ਹੋ ਜਾਵੇਗਾ? ਦੋ ਦਸੰਬਰ ਦੋ ਹਜ਼ਾਰ ਚੌਵੀ ਅੱਜ ਉਹ ਦਿਨ ਹੈ ਜਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣ ਵਾਲੀ ਹੈ। ਇਸ ਮੀਟਿੰਗ ਵਿੱਚ ਤਲਬ ਕੀਤੇ ਗਏ ਤਨਖਾਹੀਆ ਐਲਾਨੇ ਗਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਪ੍ਰਧਾਨ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਸਮੇਤ ਉਸ ਦੀ ਸਰਕਾਰ ਦੇ Sikh ਕੈਬਨਿਟ ਮੰਤਰੀ, ਤਤਕਾਲੀ ਕੋਰ ਕਮੇਟੀ ਮੈਂਬਰਾਂ ਅਤੇ ਸ਼੍ਰੋਮਣੀ ਕਮੇਟੀ ਦੀ ਦੋ ਹਜ਼ਾਰ ਪੰਦਰਾਂ ਵਾਲੀ ਅੰਤਰਿਮ ਕਮੇਟੀ ਦੇ ਮੈਂਬਰਾਂ ਅਤੇ ਅਧਿਕਾਰੀ ਹਾਜ਼ਰ ਹੋਣਗੇ। ਨਾਲ ਹੀ ਤਖਤਾਂ ਦੇ ਉਸ ਸਮੇਂ ਦੇ ਤਿੰਨ ਜਥੇਦਾਰ ਵੀ ਹਾਜ਼ਰ ਹੋ ਸਕਦੇ ਹਨ। ਗੌਰਤਲਬ ਹੈ, ਹਾਲ ਹੀ ਵਿੱਚ ਗਿਆਨੀ ਰਘਬੀਰ ਸਿੰਘ ਨੇ ਇੱਕ ਖਾਸ ਆਦੇਸ਼ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਤਖਤ ਦਮਦਮਾ ਸਾਹਿਬ ਦੇ ਗਿਆਨੀ ਗੁਰਮੁਖ ਸਿੰਘ ਅਤੇ ਤਖਤ ਪਟਨਾ ਸਾਹਿਬ ਦੇ ਗਿਆਨੀ ਇਕਬਾਲ ਸਿੰਘ ਨੂੰ ਸੌਦਾ ਸਾਧ ਦੀ ਮੁਆਫੀ ਦੇ ਮਸਲੇ ਨੂੰ ਲੈ ਕੇ ਇਹਨਾਂ ਜਥੇਦਾਰਾਂ ਵੱਲੋਂ ਨਿਭਾਈ ਜ਼ਿੰਮੇਵਾਰੀ ਅਤੇ ਕੀਤੀ ਗਈ ਕਾਰਵਾਈ ਬਾਰੇ ਦੋ ਦਸੰਬਰ ਦੀ ਮੀਟਿੰਗ ਤੋਂ ਪਹਿਲਾਂ ਸਪਸ਼ਟੀਕਰਨ ਦੇਣ ਲਈ ਕਿਹਾ ਸੀ। ਅੱਜ ਦੀ ਮੀਟਿੰਗ ਵਿੱਚ ਇਤਿਹਾਸਕ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਵੱਲੋਂ ਦਸ ਸਾਲਾਂ ਵਿੱਚ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੌਰਾਨ ਕੀਤੀਆਂ ਗਈਆਂ ਪੰਥ ਵਿਰੋਧੀ ਕਰਤੂਤਾਂ, ਖਾਸ ਤੌਰ ਤੇ ਸੌਦਾ ਸਾਧ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾ ਕੇ ਡੇਰਾ ਪ੍ਰੇਮੀਆਂ ਨੂੰ ਪਿਲਾਏ ਜਾਮ, ਮਗਰੋਂ ਹਿੰਸਾ ਦੀਆਂ ਵਾਪਰੀਆਂ ਘਟਨਾਵਾਂ, ਗੁਰੂ ਦੀ ਬੇਅਦਬੀਆਂ, ਬਹਿਬਲ ਕਲਾਂ ਗੋਲੀ ਕਾਂਡ ਅਤੇ ਕੋਟਕਪੂਰਾ ਗੋਲੀ ਕਾਂਡ ਅਤੇ ਉਸ ਸਮੇਂ ਸੱਤਾ ਤੇ ਕਾਬਜ਼ ਬਾਦਲ ਦਲ ਵੱਲੋਂ ਸਹੀ ਕਾਰਵਾਈ ਨਾ ਕਰਨ, ਦੋਸ਼ੀਆਂ ਨੂੰ ਬਚਾਉਣ ਦੇ ਦੋਸ਼ਾਂ ਤੇ ਚਰਚਾ ਹੋ ਸਕਦੀ ਹੈ। ਨਾਲ ਹੀ ਡੇਰਾ ਮੁਖੀ ਨੂੰ ਇਸ ਮਸਲੇ ਤੇ ਬਿਨਾਂ ਮੰਗੇ ਹੀ ਮੁਆਫੀ ਦੇਣ ਲਈ ਡੇਰੇ ਤੋਂ ਆਪ ਚਿੱਠੀ ਲੈ ਕੇ ਉਸ ਨੂੰ ਤੋੜ ਮਰੋੜ ਕੇ ਅਕਾਲ ਤਖਤ ਦੀ ਅਜ਼ਮਤ ਨੂੰ ਧੋਖਾ ਦੇਣ ਜਿਹੀਆਂ ਘਿਨਾਉਣੀਆਂ ਕਾਰਵਾਈਆਂ ਤੇ ਸੱਚ ਸੰਗਤਾਂ ਸਾਹਮਣੇ ਲਿਆਏ ਜਾਣ ਦੀ ਸੰਭਾਵਨਾ ਹੈ ਅਤੇ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ। ਇਸ ਮਸਲੇ ਤੇ ਕਿਸੇ ਫੈਸਲੇ ਨੂੰ ਲੈ ਕੇ ਮੋਟੇ ਤੌਰ ਤੇ ਤਿੰਨ ਧਿਰਾਂ ਹਨ, ਜੋ ਆਪਣੇ ਆਪਣੇ ਹਿਸਾਬ ਨਾਲ ਫੈਸਲੇ ਦੀਆਂ ਨੀਝਾਂ ਲਾ ਕੇ ਬੈਠੀਆਂ ਹਨ।
ਇੱਕ ਹੈ ਸੁਖਬੀਰ ਬਾਦਲ ਦਾ ਧੜਾ, ਜੋ ਚਾਹੁੰਦਾ ਹੈ ਕਿ ਸਿੰਘ ਸਾਹਿਬਾਨ ਠੰਡਾ ਜਿਹਾ ਫੈਸਲਾ ਲੈ ਕੇ ਮਸਲੇ ਨੂੰ ਰਫਾ ਦਫਾ ਕਰ ਦੇਣ, ਜਿਸ ਦੇ ਲਈ ਉਸਨੇ ਦਬਾਅ ਵੀ ਬਣਾ ਕੇ ਰੱਖਿਆ ਹੋਇਆ ਹੈ। ਜਥੇਦਾਰਾਂ ਦੇ ਵਿਦੇਸ਼ਾਂ ਵਿੱਚ ਰਹਿੰਦੇ ਬੱਚਿਆਂ ਦੀ ਰੇਕੀ ਕਰਕੇ ਡਰਾਵਾ ਵੀ ਦਿੱਤਾ ਜਾ ਰਿਹਾ ਹੈ। ਦੂਜਾ ਹੈ ਬਾਦਲ ਧੜੇ ਦਾ ਬਾਗੀ ਗਰੁੱਪ, ਜੋ ਬਾਦਲ ਸਰਕਾਰ ਵੇਲੇ ਇਹਨਾਂ ਇਹਨਾਂ ਸਾਰੀਆਂ ਊਣਤਾਈਆਂ ਦਾ ਭਾਈਵਾਲ ਸੀ, ਲੇਕਿਨ ਹੁਣ ਉਹ ਖੁਦ ਨੂੰ ਤਾਂ ਮਜਬੂਰੀ ਵਸ਼ ਕੀਤੀ ਗਲਤੀਆਂ ਦੱਸ ਕੇ ਪਸ਼ਚਾਤਾਪ ਕਰ ਲੈਣ ਨੂੰ ਹੀ ਆਪਣੀ ਸਜ਼ਾ ਮੰਨੀ ਬੈਠਾ ਹੈ, ਪਰ ਸੁਖਬੀਰ ਬਾਦਲ ਅਤੇ ਉਸਦੇ ਧੜੇ ਨਾਲ ਜੁੜਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਸਿਆਸਤ ਤੋਂ ਬਾਹਰ ਕੱਢੇ ਜਾਣ ਦੀ ਇੱਛਾ ਰੱਖਦਾ ਹੈ। ਨਾਲ ਹੀ ਇਹ ਵੀ ਚਾਹੁੰਦਾ ਹੈ ਕਿ ਉਸ ਵੱਲੋਂ ਚਲਾਈ ਜਾ ਰਹੀ ਅਕਾਲੀ ਸੁਧਾਰ ਲਹਿਰ ਤੇ ਪੰਥਕ ਮੋਹਰ ਲਾ ਦਿੱਤੀ ਜਾਵੇ। ਅਤੇ ਤੀਜੀ ਧਿਰ ਹੈ ਪੰਥ ਦੀ, ਜੋ ਕਿਸੇ ਵਿਅਕਤੀਗਤ ਸਿਆਸੀ ਹਿੱਤ ਤੋਂ ਉੱਪਰ ਹੈ। ਉਸ ਦੇ ਲਈ ਪੰਥਕ ਸਿਧਾਂਤ ਅਤੇ ਪਰੰਪਰਾਵਾਂ ਦੀ ਬਹਾਲੀ ਹੀ ਪੰਥ ਪ੍ਰਵਾਨਿਤ ਫੈਸਲਾ ਹੋਵੇਗੀ। ਉਹ ਚਾਹੁੰਦਾ ਹੈ ਕਿ ਬਿਨਾਂ ਕਿਸੇ ਵਿਤਕਰੇ ਦੇ ਸਾਰੇ ਹੀ ਗੁਨਾਹਗਾਰਾਂ ਦੀਆਂ ਸਾਰੀਆਂ ਕਰਤੂਤਾਂ ਸੰਗਤ ਦੇ ਸਾਹਮਣੇ ਰੱਖੀਆਂ ਜਾਣ, ਉਹਨਾਂ ਨੂੰ ਮੁੜ ਪੰਥ ਉੱਪਰ ਬਿਲਕੁਲ ਨਾ ਥੋਪਿਆ ਜਾਵੇ, ਉਹਨਾਂ ਨੂੰ ਅਕਾਲੀ ਲਫ਼ਜ਼ ਵਰਤਣ ਦੀ ਵੀ ਇਜਾਜ਼ਤ ਨਾ ਹੋਵੇ, ਉਹਨਾਂ ਤੇ ਸਮੁੱਚੇ ਤਖਤ ਸਾਹਿਬਾਨਾਂ, ਸ਼੍ਰੋਮਣੀ ਕਮੇਟੀ ਅਤੇ ਸਾਰੀਆਂ ਹੀ ਪੰਥਕ ਸੰਸਥਾਵਾਂ ਵਿੱਚ ਦਖਲ ਅੰਦਾਜ਼ੀ ਉੱਪਰ ਪੂਰਨ ਪਾਬੰਦੀ ਲਗਾ ਦਿੱਤੀ ਜਾਵੇ। ਇਸ ਤਰ੍ਹਾਂ ਪੰਥ ਚਾਹੁੰਦਾ ਹੈ ਕਿ ਗੁਨਾਹਗਾਰ ਲੀਡਰਸ਼ਿਪ ਨੂੰ ਸਿਰੇ ਤੋਂ ਰੱਦ ਕਰਕੇ ਯੋਗ ਸ਼ਖਸੀਅਤਾਂ ਦੀ ਕਮੇਟੀ ਬਣਾ ਕੇ ਪੰਥ ਦੀ ਸਿਆਸੀ ਧਿਰ ਸ਼੍ਰੋਮਣੀ ਅਕਾਲੀ ਦਲ ਲਈ ਨਵੀਂ ਭਰਤੀ ਕਰਕੇ ਅਕਾਲੀ ਦਲ ਦੇ ਪੁਨਰਗਠਨ ਲਈ ਰਾਹ ਪੱਧਰਾ ਕੀਤਾ ਜਾਵੇ, ਤਾਂ ਜੋ ਉੱਨੀ ਸੌ ਵੀਹ ਵਾਂਗ ਪੰਥਕ ਲੀਹਾਂ ਮੁੜ ਬਹਾਲ ਹੋ ਸਕਣ। ਕਿਹੜਾ ਸੱਚ ਸਾਹਮਣੇ ਆਉਂਦਾ ਹੈ ਅਤੇ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਹਨ, ਇਹ ਤਾਂ ਮੀਟਿੰਗ ਦੇ ਬਾਅਦ ਹੀ ਸਪਸ਼ਟ ਹੋ ਸਕੇਗਾ। ਲੇਕਿਨ ਸਿੰਘ ਸਾਹਿਬਾਨਾਂ ਦੇ ਹੁਣ ਤੱਕ ਦੇ ਰਵੱਈਏ ਤੋਂ ਸੰਗਤਾਂ ਨੂੰ ਹੁਣ ਤੱਕ ਇਹ ਆਸ ਜ਼ਰੂਰ ਬੱਝੀ ਹੋਈ ਹੈ ਕਿ ਇਸ ਇਕੱਤਰਤਾ ਤੋਂ ਪੰਥ ਨੂੰ ਚੜ੍ਹਦੀ ਕਲਾ ਵਾਲਾ ਸਾਰਥਕ ਫੈਸਲਾ ਮਿਲ ਸਕਦਾ ਹੈ। ਪੰਥ ਦੇ ਕਈ ਵਰਗਾਂ ਨੇ ਅਜਿਹੇ ਸੰਕੇਤਾਂ ਤੇ ਸੰਤੁਸ਼ਟੀ ਪ੍ਰਗਟ ਵੀ ਕੀਤੀ ਹੈ ਕਿ ਲੱਗਦਾ ਹੈ ਕਿ ਤਖਤਾਂ ਦੇ ਜਥੇਦਾਰਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਹੋ ਗਿਆ ਹੈ ਅਤੇ ਉਹ ਅਜਿਹਾ ਫੈਸਲਾ ਬਿਲਕੁਲ ਨਹੀਂ ਲੈਣਗੇ ਜਿਸ ਨਾਲ ਇਹ ਲੱਗੇ ਕਿ ਉਹ ਕਿਸੇ ਦੇ ਨਿੱਜੀ ਹਿੱਤਾਂ ਲਈ ਵਰਤੇ ਗਏ ਹਨ, ਜਿਸ ਨਾਲ ਤਖਤ ਸਾਹਿਬ ਦੀ ਮਾਣਮੱਤੀ ਸ਼ਾਨ ਨੂੰ ਖੋਰਾ ਲੱਗੇ, ਉਹਨਾਂ ਦੀ ਸ਼ਖਸੀਅਤ ਤੇ ਸਵਾਲ ਖੜੇ ਹੋਣ, ਸੰਗਤਾਂ ਵਿੱਚ ਨਿਰਾਸ਼ਾ ਉਪਜੇ ਅਤੇ ਪੰਥ ਹੋਰ ਨਵੀਂ ਤਰਾਸਦੀ ਵੱਲ ਵਧੇ। ਐਸੇ ਫੈਸਲੇ ਦੀ ਉਮੀਦ ਨਹੀਂ ਕੀਤੀ ਜਾਣੀ ਚਾਹੀਦੀ।
ਹਾਲਾਂਕਿ Sikh ਬੁੱਧੀਜੀਵੀ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਐਨਾ ਅਹਿਮ ਫੈਸਲਾ ਬੰਦ ਕਮਰਿਆਂ ਦੀ ਮੀਟਿੰਗ ਵਿੱਚ ਨਹੀਂ ਲਿਆ ਜਾਣਾ ਚਾਹੀਦਾ, ਕਿਉਂਕਿ ਪਹਿਲਾਂ ਹੋਏ ਬੰਦ ਕਮਰਿਆਂ ਦੇ ਫੈਸਲਿਆਂ ਤੇ ਪੰਥ ਨੇ ਸਵਾਲ ਖੜੇ ਕੀਤੇ ਹਨ ਅਤੇ ਇਸ ਤੋਂ ਬਚਿਆ ਜਾਣਾ ਚਾਹੀਦਾ ਹੈ। ਇਸ ਲਈ ਪੰਥ ਹਿੱਤ ਵਿੱਚ ਇਹੀ ਹੈ ਕਿ ਕਿਸੇ ਫੈਸਲੇ ਤੋਂ ਪਹਿਲਾਂ ਨੁਮਾਇੰਦਾ ਪੰਥਕ ਇਕੱਠ ਸੱਦਿਆ ਜਾਵੇ, ਪੰਥਕ ਰਾਏ ਦੇ ਬਾਅਦ ਹੀ ਫੈਸਲਾ ਲਿਆ ਜਾਵੇ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਗਤ ਦੀ ਪ੍ਰਵਾਨਗੀ ਲੈ ਕੇ। Sikh ਚਿੰਤਕਾਂ ਦੀ ਇਸ ਰਾਏ ਤੇ ਕਿਸੇ ਗੌਰ ਕੀਤੇ ਜਾਣ ਦੇ ਸੰਕੇਤ ਹੁਣ ਤੱਕ ਨਹੀਂ ਮਿਲੇ ਹਨ, ਲੇਕਿਨ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਮਸਲੇ ਦੇ ਆਉਣ ਦੇ ਬਾਅਦ ਜੋ ਵੀ ਅੱਡ-ਅੱਡ ਪੰਥਕ ਸੰਗਠਨਾਂ ਅਤੇ ਸ਼ਖਸੀਅਤਾਂ ਵੱਲੋਂ ਜਥੇਦਾਰ ਅਕਾਲ ਤਖਤ ਨੂੰ ਹੁਣ ਤੱਕ ਬੇਨਤੀਆਂ ਕੀਤੀਆਂ ਗਈਆਂ ਹਨ, ਸਲਾਹ ਮਸ਼ਵਰੇ ਦਿੱਤੇ ਗਏ ਹਨ, ਉਸ ਨੂੰ ਸਿੰਘ ਸਾਹਿਬਾਨ ਜ਼ਰੂਰ ਧਿਆਨ ਵਿੱਚ ਰੱਖਣਗੇ। ਇਸੇ ਉਮੀਦ ਨਾਲ ਸ਼ਨੀਵਾਰ ਤੀਹ ਨਵੰਬਰ ਨੂੰ ਕਈ ਪੰਥਕ ਜਥੇਬੰਦੀਆਂ, ਟਕਸਾਲੀ ਅਕਾਲੀਆਂ, Sikh ਸਟੂਡੈਂਟ ਫੈਡਰੇਸ਼ਨ ਅਤੇ ਸੰਤ ਸਮਾਜ ਦੀਆਂ ਕੁਝ ਸੁਹਿਰਦ ਸ਼ਖਸੀਅਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਈਆਂ ਅਤੇ ਅਰਦਾਸ ਕੀਤੀ ਕਿ ਪੰਥ ਦੇ ਵਾਲੀ ਨੇ ਆਪ ਹੀ ਆਪਣੇ ਤਖਤਾਂ ਦੀ ਮਾਣਮੱਤੀ ਆਭਾ ਨੂੰ ਮੁੜ ਉਜਾਗਰ ਕਰਨ ਲਈ ਮਨੁੱਖੀ ਸੋਚ ਤੋਂ ਪਰੇ ਦੇ ਇਹ ਹਾਲਾਤ ਬਣਾਏ ਹਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਮੋਢਿਆਂ ਉੱਪਰ ਇਹ ਜ਼ਿੰਮੇਵਾਰੀ ਪਾ ਦਿੱਤੀ ਹੈ। ਗੁਰੂ ਕਿਰਪਾ ਕਰੇ ਕਿ ਜਥੇਦਾਰ ਸਾਹਿਬਾਨ ਪੰਥਕ ਰਵਾਇਤਾਂ ਦੀ ਪੁਨਰ ਸੁਰਜੀਤੀ ਵੱਲ ਚੜ੍ਹਦੀਆਂ ਕਲਾਂ ਵਾਲਾ ਫੈਸਲਾ ਲੈ ਸਕਣ। ਇਹੀ ਅਰਦਾਸ ਹਰ ਪੰਥ ਦਰਦੀ ਬੜੀ ਹੀ ਨੀਝ ਲਾ ਕੇ ਕਰ ਰਿਹਾ ਹੈ ਕਿ ਵਾਹਿਗੁਰੂ ਸਿੰਘ ਸਾਹਿਬਾਨਾਂ ਨੂੰ ਬਲ ਬਖਸ਼ੇ, ਉਹ ਪੰਥ ਨੂੰ ਨਿਰਾਸ਼ਾ ਤੋਂ ਕੱਢ ਕੇ ਨਵੀਂ ਸਵੇਰ ਦੀ ਰੋਸ਼ਨੀ ਵੱਲ ਵਧਣ ਲਈ ਰਾਹ ਪੱਧਰਾ ਕਰ ਸਕਣ। ਆਮੀਨ। ਇਸੇ ਨਾਲ ਦਿਓ ਇਜਾਜ਼ਤ, ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟਸ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।